ਚਲੋ ਜੀ।
ਲਓ ਪਾ ਦੇ ਵਿੱਚ।
ਆ ਵਿੱਚ ਧਾਗਾ ਜਿਹਾ ਕੱਢਿਆ,
ਕਿਹੜਾ? ਆਹ
ਦੋ ਬੂਟੇ ਲੱਗ ਗਏ ਆ। Waheguruji ਬੂਟਿਆਂ ਨੂੰ ਵੀ ਵਧਾਇਓ, ਸਾਨੂੰ ਵੀ ਵਧਾਇਓ ਤੇ ਸਾਡੇ ਦੋਨਾਂ ਭਰਾਵਾਂ ਨੂੰ ਵੀ ਵਧਾਇਓ। ਲਓ ਜੀ ਬਾਈ ਹੁਣੇ ਆਇਆ ਕਸੂਰ ਤੋਂ। ਲਓ ਜੀ, ਲਓ ਜੀ ਦੋ ਲੈ
ਜੁੱਤੀ ਕਸੂਰੀ ਪੈਰ ਨਾ ਪੂਰੀ।
ਇਹ ਅਸੀਂ ਹੁਣ ਲਾ
ਲਏ ਆ ਲੀਚੀ ਦੇ ਬੂਟੇ। ਇਹ ਹੈ ਜੀ ਬਿੱਲੀ, ਕੁਦਰਤ ਦਾ ਸੋਹਣਾ ਜੀ। ਬਿੱਲੀ ਦੀ ਸਾਰਿਆਂ ਨਾਲੋਂ ਵੱਡੀ ਖਾਸੀਅਤ ਇਹ ਹੈ, ਇਹ ਕੁੱਤਿਆਂ ਵਾਂਗੂ ਭੌਂਕਦੀ ਨਹੀਂ।
ਅਮਨ ਨਾਲ ਆਵੇ।
ਬੋਲੇ ਸੋ ਨਿਹਾਲ। ਲਓ ਜੀ ਸੰਗਤੋ, ਆਪਾਂ ਅੱਜ ਨਿਕਲ ਪਏ ਆ ਜੀ ਇਸਲਾਮਾਬਾਦ ਵੱਲ ਨੂੰ, ਜਿਹਨੂੰ ਕਹਿੰਦੇ ਆ ਰਾਵਲਪਿੰਡੀ, ਤੇ ਆਪਾਂ ਉੱਥੇ ਦੇਖਣਾ ਜੀ ਗੁਰਦੁਆਰਾ ਪੰਜਾ ਸਾਹਿਬ। ਅਸੀਂ ਵੀ ਦੇਖਾਂਗੇ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ, ਇਸ਼ਨਾਨ ਕਰਾਂਗੇ, ਲੰਗਰ ਛਕਾਂਗੇ ਤੇ ਨਜ਼ਾਰੇ ਲਵਾਂਗੇ।
ਤੇ ਕਹੋ ਅੱਜ ਮੈਂ ਪਿੱਛੇ ਬਹਿ ਗਿਆ, ਇਸ ਵਾਸਤੇ ਮੁਦੱਸਰ ਭਾਈ ਨੇ ਕੈਮਰੇ 'ਚ ਲਿਆ ਨਹੀਂ ਮੈਨੂੰ।
ਅੱਜ ਮੈਂ ਸਾਰਿਆਂ ਨਾਲੋਂ ਪਿੱਛੇ ਬਹਿ ਗਿਆ, ਸਫ਼ਰ ਲੰਬਾ ਵਾ। ਮੈਂ ਕਿਹਾ
ਇਸਲਾਮਾਬਾਦ ਪਾਕਿਸਤਾਨ ਦਾ ਸਭ ਤੋਂ ਵੱਡਾ ਤੇ ਕੈਪੀਟਲ ਸ਼ਹਿਰ।
ਕੈਪੀਟਲ ਸਿਟੀ ਹੈ ਜੀ Islamabad is a capital city.
ਹਾਂ ਹਾਂ, ਪਹਿਲਾਂ ਇਹਦਾ ਨਾਂ ਰਾਵਲਪਿੰਡੀ ਹੁੰਦਾ, ਹੁਣ ਵੀ ਰਾਵਲਪਿੰਡੀ ਕਹਿੰਦੇ ਪੁਰਾਣੇ ਬੰਦੇ, ਪਰ ਇਸਲਾਮਾਬਾਦ
ਰਾਵਲਪਿੰਡੀ ਅਲੱਗ ਏ, ਇਸਲਾਮਾਬਾਦ ਅਲੱਗ ਏ।
ਇਸਲਾਮਾਬਾਦ ਵਾਲਾ
ਤੇ ਇਸਲਾਮਾਬਾਦ ਚ ਤੁਹਾਨੂੰ ਇਸਲਾਮਾਬਾਦ ਘੈਂਟ ਆ ਜੀ, ਗੱਲ ਖਤਮ ਆ।
ਲੋਕ ਤਕਰੀਬਨ ਇੱਕ ਹੀ। ਸਾਡੇ ਮੁਲਕ ਦੇ ਜਿੰਨੇ ਵਜ਼ੀਰ ਮਸ਼ੀਰ ਜੋ ਵੀ ਸਾਰੇ ਨੇ, ਸਾਰੇ ਮੇਨ ਗੜ੍ਹ ਇਸਲਾਮਾਬਾਦ ਹੈ।
ਉਹ ਕੈਪੀਟਲ ਹੈ ਨਾ।
ਉੱਥੋਂ ਬੈਠ ਕੇ,
ਬਸ ਭੱਜ ਲੈ ਫਟਾਫਟ, ਫਿਰ ਵੱਧ ਟਾਈਮ ਲਾਈ ਉੱਥੇ।
Punjabi ਚ ਦਸੀਏ, ਤੁਹਾਡੀ ਕਰੀਮ ਇਸਲਾਮਾਬਾਦ ਰਹਿੰਦੀ ਆ,
ਇੰਝ ਹੀ ਕਹਿ ਲਓ,
ਹਾਂ
ਤੁਹਾਡੀ ਕਰੀਮ ਇਸਲਾਮਾਬਾਦ ਰਹਿੰਦੀ ਆ।
ਉੱਥੇ ਬੈਠ ਕੇ ਸਾਡੇ ਸਾਰੇ ਮੁਲਕ ਨੂੰ ਹੈਂਡਲ ਕੀਤਾ ਜਾਂਦਾ।
ਹਾਂ,
ਗਰੀਬ
ਬਸ ਫਿਰ
ਉਹ ਉੱਥੇ ਬਹਿ ਕੇ ਹੀ ਸੋਚਿਆ ਜਾਂਦਾ ਕਿੱਥੋਂ ਕਿਵੇਂ ਪੈਸੇ ਕਮਾਏ ਜਾਣ,
ਗਰੀਬ ਗਰੀਬ। ਹਾਂ,
ਹਾਂਜੀ,
ਕਿੱਥੇ ਕਿੱਥੇ ਲੋਕਾਂ ਨੂੰ ਛੱਡਿਆ ਜਾਵੇ, ਹੈ ਕੂੰਡਾ ਕੀਤਾ ਜਾਵੇ ਆਮ ਲੋਕਾਂ ਦਾ।
ਹੁਣ ਉਹਨਾਂ ਨੇ ਉਹਨਾਂ ਨੇ ਹੁਣ ਇਹ ਸੋਚਿਆ ਹੈਗਾ ਕਿ ਹੁਣ ਕੰਵਲ ਭਾਜੀ ਆ ਰਹੇ ਨੇ, ਇਹ ਸੋਚਿਆ ਹੈਗਾ। ਇਹ ਹੁਣ ਅਸੀਂ ਉਹਨਾਂ ਨੂੰ ਦੱਸਾਂਗੇ
ਹਾਂ, ਸਿੰਘ ਆ ਰਹੇ ਦੋ।
ਉੱਥੇ ਉੱਥੇ ਹਾਂਜੀ।
ਕਿ ਭਾਜੀ ਸਾਡਾ welcome ਕਰੋ।
ਹਾਂ, ਸਿੰਘ ਆ।
ਆ ਗਿਆ ਜੀ ਲਾਹੌਰ ਦਾ ਗੇਟ। ਇਦੋਂ ਅੱਗੇ ਲਾਹੌਰ ਮੁਲਤਾਨ ਸ਼ੁਰੂ ਹੋ ਜਾਂਦਾ, ਏਰੀਆ ਬਦਲ ਜਾਂਦਾ। ਚੈੱਕ ਕਰੋ ਗੇਟ ਕਿੱਡਾ ਸੋਹਣਾ ਬਣਿਆ ਹੋਇਆ। ਇਹ ਟਰੱਕ ਵਾਲਾ ਮੇਰਾ ਵੀਰ ਵੇਖੋ ਕਿੱਡੀ ਸੋਹਣੀ ਯੂ ਟਰਨ ਮਾਰਦਾ।
ਬਈ ਕੋਈ ਨਾ
ਲਓ ਜੀ ਸੰਗਤੋ, ਆਪਾਂ ਆ ਗਏ ਆ ਨਰਸਰੀ ਦੇ ਵਿੱਚ। ਇੱਥੇ ਲੈਣੇ ਆ ਫਲ ਵਾਲੇ ਬੂਟੇ।
ਨਿੰਬੂ ਦਾ ਕੋਈ ਬੂਟਾ ਦੇ ਦਿਓ,
ਤੁਹਾਡਾ ਨਾਮ? ਤੋਕੀਰ।
ਕੋਈ ਗੁਲਾਬ ਦਾ ਦੇ ਦਿਓ, ਤੇ
ਤੋਕੀਰ ਜੀ ਆ ਇਹ, ਮੀਆਂ ਤੋਕੀਰ।
ਜਿਹਨੂੰ
ਦੋ ਦੋ
ਮੀਆਂ ਤੋਕੀਰ ਜੀ।
ਜਿਹਨੂੰ ਜਿਹਨੂੰ ਫਰੂਟ ਲੱਗਦਾ ਉਹ ਦੇ ਦਿਓ,
ਜਿਹਨੂੰ ਫਰੂਟ ਲੱਗਦਾ ਉਹ ਦੇ ਦਿਓ,
ਕੋਈ ਫਰੂਟ ਵਾਲੇ ਵਧੀਆ ਫਰੂਟ ਲੱਗੇ ਐਨ ਸਵਾਦ ਵੀ, ਅਸੀਂ ਤਾਂ ਖਾਣਾ
ਉਹ ਦੇ ਦਿਓ ਕਿਹੜੇ ਕਿਹੜੇ।
ਤੇ ਦੇਣਾ ਛੋਟੇ ਜਿਹੜੇ ਗੱਡੀ 'ਚ ਅਸੀਂ ਰੱਖ ਲਈਏ।
ਛਕਣਾ ਨਹੀਂਗਾ। ਗੁਰਦ ਕਿਵੇਂ ਆ?
ਪੰਜਾ ਸਾਹਿਬ ਲਾਉਣੇ ਬਸ ਅਸਾਂ।
ਇਹ ਹੈ ਜੀ ਬਿੱਲੀ, ਕੁਦਰਤ ਦਾ ਸੋਹਣਾ ਜੀ। ਬਿੱਲੀ ਦੀ ਸਾਰਿਆਂ ਨਾਲੋਂ ਵੱਡੀ ਖਾਸੀਅਤ ਇਹ ਹੈ, ਇਹ ਕੁੱਤਿਆਂ ਵਾਂਗੂ ਭੌਂਕਦੀ ਨਹੀਂ, ਸ਼ਾਂਤ ਰਹਿੰਦੀ ਹੈ। ਐਟੀਟਿਊਡ ਬਹੁਤ ਆ ਇਹਦੇ ਚ। ਮੈਂ ਵੇ ਖੇਡੀਆਂ ਖੇਡਣ ਲੱਗ ਗਈ ਹੁਣ ਮੇਰੇ ਨਾਲ।
ਬਸ ਬਸ ਹੁਣ ਹੋ ਗਈ ਤੁਹਾਡੀ ਦੀਵਾਨੀ।
ਹੂੰ ਹੂੰ ਲਾਡ ਜਿਹਾ ਕਰਨ ਲੱਗ ਗਿਆ।
ਆਪਣੇ ਕੀ ਬਣਾ ਕੇ ਲੈਣਾ?
ਬਿੱਲੀਏ, ਦੁੱਧ ਹੁੰਦਾ ਤਾਂ ਤੈਨੂੰ ਪਾਉਂਦੇ ਅਸੀਂ।
ਪਰਾਠੇ ਤੇ ਉਹ ਜ਼ੀਰੇ ਵਾਲੇ ਆਲੂ।
ਲਾਡ ਲੈਣਾ ਸਾਡੇ ਤੋਂ, ਫ੍ਰੀ ਚ ਲਾਡ ਹੀ ਮਿਲ ਸਕਦਾ ਹੁਣ।
ਮੈਂ ਕਿਹਾ ਮੈਨੂੰ ਵੀ।
ਆਹ ਵੇ, ਲਓ ਜੀ, ਦੋ
ਦੋਨੇ ਲੀਚੀਆਂ
ਇਹ ਅਸੀਂ ਹੁਣ
ਲੈ ਲਏ ਆ
ਦੋਨੇ
ਲਾ-
ਲੀਚੀ ਦੇ ਬੂਟੇ।
ਲੀਚੀਆਂ।
ਦੋਵੇਂ ਲੀਚੇ ਆ ਲਾਵਾਂਗੇ ਅਸੀਂ ਜਾ ਕੇ ਜਿੱਥੇ ਲੰਗਰ ਚਖਣਾ ਨਾ ਤੁਸੀਂ, ਲੰਗਰ ਦੇ ਨਾਲ ਹੀ ਬਾਗ ਹੈਗਾ, ਉੱਥੇ ਜਾ ਕੇ ਫਿੱਟ ਕਰਾਂਗੇ।
ਅੱਛਾ ਜੀ।
ਬਸ ਠੀਕ ਹੋ ਗਿਆ।
ਆ ਨਹੀਂ ਚਲਾ ਦੀਏ।
ਵਾਹ ਵੇ ਇਸਲਾਮਾਬਾਦ, ਉਹ ਲਿਖਿਆ ਸਾਹਮਣੇ।
ਲਓ ਜੀ, ਛਕਣ ਲੱਗਿਆ ਪ੍ਰਸ਼ਾਦਾ।
ਬੋਰਡ ਆਏ।
ਸਿੱਧਾ ਇਸਲਾਮਾਬਾਦ।
ਲਓ ਜੀ, ਪ੍ਰਸ਼ਾਦਾ ਛਕਣ ਲੱਗਿਆ ਤੇ ਪ੍ਰਸ਼ਾਦਾ ਆਇਆ ਜੀ ਸਪੈਸ਼ਲ ਜਗ੍ਹਾ ਤੋਂ। ਪ੍ਰਸ਼ਾਦਾ ਅੱਜ ਬਣ ਕੇ ਆਇਆ ਜੀ ਮੁਦੱਸਰ ਵੀਰੇ ਦੀ ਅੰਮੀ ਜੀ ਕੋਲੋਂ। ਹੈ ਵੀਰ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਅੰਮੀ ਜੀ ਦੀ ਬਾਬਾ ਜੀ ਵੱਡੀ ਵੱਡੀ ਉਮਰ ਕਰੇ। ਆਹ ਡੱਬਾ ਪਾ ਪੁੱਤ
ਯੈਸ, ਵੱਡੀ ਵੱਡੀ ਉਮਰ ਕਰੇ, ਉਹਨਾਂ ਦਾ ਪੁੱਤਰ ਛੇਤੀ ਵਿਆਹ ਕਰਾਵੇ।
ਬੈਗ ਬੈਗ ਜੀ ਪਹਿਲਾਂ ਰੋਟੀ ਵਾਲੀ।
ਹਾਂ, ਰੋਟੀ ਵਾਲਾ ਕਿ ਦੂਜਾ?
ਲਓ ਜੀ, ਆਪਾਂ ਪਹੁੰਚ ਗਏ ਰਾਹ ਦੇ ਵਿੱਚ। ਰੈਸਟ ਏਰੀਆ ਸੀਗਾ, ਹਾਫ ਵੇ ਆ ਕਹਿੰਦੇ ਇਸਲਾਮਾਬਾਦ ਦਾ, ਜਿਹੜੀ ਆਪਾਂ ਜਗ੍ਹਾ ਤੇ ਪਹੁੰਚੇ।
ਬਹਿਰਾ ਬਹਿਰਾ ਬਹਿਰਾ।
ਕੀ ਬਹਿਰਾ? ਬਹਿਰਾ ਕੀ ਹੁੰਦਾ? ਸ਼ਹਿਰ ਦਾ ਨਾਂ, ਪਿੰਡ ਦਾ ਨਾਂ?
ਬਹਿਰਾ ਪਿੰਡ ਦਾ ਨਾਂ।
ਅੱਛਾ, ਬਹਿਰਾ ਪਿੰਡ ਦਾ ਨਾਂ। ਸਾਡੇ ਬਹਿਰਾ ਇਹਨਾਂ ਨੂੰ ਕਹਿੰਦੇ ਜਿਹੜੇ ਵਰਤਾਉਣ ਵਾਲੇ ਹੁੰਦੇ ਨਾ।
ਨਹੀਂ ਸੁਣਦੇ। ਨਹੀਂ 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 ਨਹੀਂ, ਉਹ ਵਾਲਾ ਨਹੀਂ।
ਨਹੀਂ, ਉਹ ਬਹਿਰਾ ਹੁੰਦਾ ਹੈ ਬੇਟਾ।
ਬਹਿ ਗਏ ਜੀ, ਬਹਿ ਗਏ। ਇੱਥੇ ਆਪਾਂ ਚਾਹ ਸ਼ਾਹ ਛਕਦੇ ਆ ਤੇ ਨਾਲੇ ਪੀਨੇ ਆ, ਨਾਲੇ ਖਾਂਦੇ ਆ ਮਠਿਆਈ ਜਿਹੜੀ ਸਿਆਲਕੋਟ ਤੋਂ ਲਿਆਂਦੀ ਸੀ।
ਤੁਹਾਨੂੰ ਪੂਰੀ ਨੀਂਦ ਆਈ। ਇੱਧਰ ਆਓ।
ਪਕੌੜੇ ਸਪੈਸ਼ਲ ਪਕੌੜੇ ਨਹੀਂ, ਪਕੌੜੇ ਹੀ।
ਫੇਮਸ ਸਪੈਸ਼ਲ ਹੈ।
ਅਮਨ ਨਾਲ ਆ ਬਈ। ਬੜੀ ਬੜੀ ਖੁਸ਼ ਅਮੀਦ ਆਮਦੀਦ, ਖੁਸ਼ ਆਮਦੀਦ।
ਤੁਹਾਡਾ ਸ਼ਹਿਰ ਕਿਹੜਾ ਜੀ?
ਸਾਡਾ ਸ਼ਹਿਰ ਛਾਂਗਾ ਮਾਂਗਾ ਜੀ, ਕਸੂਰ, ਛਾਂਗਾ ਮਾਂਗਾ, ਕਸੂਰ।
ਛਾਂਗਾ ਮੰਗ ਕਸੂਰ, ਕਸੂਰ ਤੋਂ ਆ।
ਹਾਂਜੀ,
ਅੱਛਾ, ਕਸੂਰ ਨੇੜੇ ਹੀ ਆ ਫਿਰ ਤਾਂ।
ਗੰਡਾ ਸਿੰਘ ਬਾਰਡਰ ਵਾਲਾ ਏਰੀਆ ਜਿਹੜਾ।
ਗੰਡਾ ਸਿੰਘ ਬਾਰਡਰ ਵਾਲਾ।
ਹਾਂਜੀ।
ਹਾਂਜੀ, ਗੰਡਾ ਸਿੰਘ ਬਾਰਡਰ।
ਲੋ ਜੀ, ਬਾਈ ਹੁਣੇ ਆਇਆ ਕਸੂਰ ਤੋਂ, ਜਮਾ ਫਿਰੋਜ਼ਪੁਰ ਦੇ ਨੇੜਿਓਂ।
ਬੇਸ਼ੱਕ, ਬੇਸ਼ੱਕ।
ਜੁੱਤੀ ਕਸੂਰੀ ਪੈਰ ਨਾ ਪੂਰੀ।
ਲਓ ਜੀ, ਹਾਏ ਓਏ ਤੁਰਨਾ ਪਿਆ, ਹਾਏ ਨੀ ਮਾਂ ਮੈਨੂੰ ਤੁਰਨਾ ਪਿਆ। ਠੀਕ ਆ ਜੀ, thank you ਜੀ, Thank you ਜੀ।
Thank you Sardar ji, ਬਹੁਤ ਮਿਹਰਬਾਨੀ।
ਲਓ ਵੀ, ਹੁਣ ਇਹਨਾਂ ਨਾਲ ਆਪਾਂ ਬਾਈ ਜੀ ਹੁਣਾਂ ਨਾਲ ਖਿੱਚ- ਖਿੱਚਣ ਲੱਗੇ ਸੈਲਫੀ। ਇਹ ਹੈਗੇ ਫੈਸਲਾਬਾਦ ਤੋਂ। ਲਓ ਜੀ, ਚਾਹ ਲੱਗਿਆ ਪੀਣ ਤੇ ਪਕੌੜੇ ਆ ਗਏ।
ਮੈਂ ਹੱਥ ਧੋ ਕੇ ਆਇਆ।
ਹੱਥ ਧੋਇਆ ਉਹ। ਆਪਾਂ ਨੂੰ ਵੈਸਟ ਇੰਡੀਜ਼ ਕੰਟਰੀਆਂ 'ਚ ਸਾਰੇ ਕਿਤੇ ਬਰਾਊਨ ਸ਼ੂਗਰ ਹੀ ਮਿਲੀ ਸੀ ਹਨਾ, ਚਿੱਟੀ ਨਹੀਂ ਸੀ ਉੱਥੇ।
ਹੂੰ
ਉਹ ਬਰਾਊਨ ਸ਼ੂਗਰ ਵਾਲੇ ਸੀ ਸਾਰੇ ਦੇਸ਼।
ਉੱਥੇ ਗੰਨੇ ਦੀ ਬਣਦੀ ਹੈ ਨਾ।
ਉੱਥੇ ਗੰਨੇ ਦੀ ਬਣਦੀ ਸ਼ੂਗਰ ਤੇ ਉੱਥੇ ਬਰਾਊਨ ਹੀ ਹੈ ਸਾਰੀ। ਬਰਾਊਨ ਸ਼ੂਗਰ ਸਸਤੀ ਹੈ, ਚਿੱਟੀ ਸ਼ੂਗਰ ਮਹਿੰਗੀ ਹੈ, ਡਬਲ ਪ੍ਰਾਈਸ ਦੀ ਹੈ ਉੱਥੇ। ਜਿਵੇਂ ਆਪਣੇ ਬਰਾਊਨ ਸ਼ੂਗਰ ਜਿਹੜੀ ਉਹ ਜ਼ਿਆਦਾ ਮਹਿੰਗੀ ਆ, ਚਿੱਟੀ ਸਸਤੀ ਆ।
ਉਹ ਬਰਾਊਨ ਉੱਥੇ ਬਣਦੀ।
ਲਓ ਜੀ, ਇਹ ਆ ਜੀ ਦਰਿਆ ਜੇਲਮ। ਚਨਾਬ ਪਿੱਛੇ ਨਿਕਲ ਗਿਆ, ਉਦੋਂ ਮੈਂ ਸੁੱਤਾ ਪਿਆ ਸੀ। ਜੇਲਮ ਦਿਖਾ ਦਿੰਨੇ ਆ ਤੁਹਾਨੂੰ। ਤੇ ਪੰਜ ਦਰਿਆਵਾਂ ਦੀ ਧਰਤੀ ਅੱਜ ਪੂਰੀ ਵੇਖੀ ਜਾ ਰਹੀ ਆ।
ਪੂਰੇ ਪੰਜ ਦਰਿਆ ਦੇਖ ਲਏ।
ਪੂਰੇ ਪੰਜ ਦਰਿਆ ਅਸੀਂ ਦੇਖ ਚੁੱਕੇ ਆ ਆਪਦੀ ਜ਼ਿੰਦਗੀ ਦੇ ਵਿੱਚ। ਜਿਹਨੇ ਪੰਜ ਦਰਿਆ ਨਹੀਂ ਦੇਖੇ ਤਾਂ ਤੁਸੀਂ ਜੰਮੇ ਹੀ ਨਹੀਂ ਹੈਗੇ। ਤੁਸੀਂ ਜੰਮੋ ਤੇ ਪੰਜ ਦਰਿਆ ਜ਼ਰੂਰ ਵੇਖੋ। ਜੇਬ ਢਿੱਲੀ ਕਰੋ।
ਜੇਬ ਢਿੱਲੀ ਕਰੋ।
ਲਓ ਜੀ, ਜਦੋਂ ਜਦੋਂ ਓਏ ਜਿਉਂ ਜਿਉਂ ਇਸਲਾਮਾਬਾਦ ਨੇੜੇ ਆ ਰਿਹਾ, ਉਵੇਂ ਉਵੇਂ ਪਹਾੜ ਆਉਣੇ ਸ਼ੁਰੂ ਹੋ ਗਏ ਆ। ਤੇ ਆਪਾਂ ਪਾਕਿਸਤਾਨ ਦੇ ਪਹਾੜੀ ਏਰੀਏ ਦੇ ਵਿੱਚ ਪ੍ਰਵੇਸ਼ ਹੋਣ ਵਾਲੀ ਆ, ਬਸ ਹੋਰ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਮਿੰਟ ਦਾ ਕੰਮ ਰਹਿ ਗਿਆ। ਤੇ ਪਹਾੜਾਂ ਦਾ ਰੰਗ ਦੇਖੋ ਲਾਲ ਜਿਹਾ, ਬੜਾ ਸੋਹਣਾ, ਬੜੀ ਸੋਹਣੀ ਮਿੱਟੀ ਹੈ ਇਹਨਾਂ ਦੇ ਪਹਾੜਾਂ ਦੀ। ਤੇ ਆਪਾਂ ਕੋਲੇ ਜਾ ਕੇ ਵਿਖਾਉਂਦੇ ਹਾਂ, ਤਾਂ ਮੈਂ ਇੰਨਾ ਜ਼ੂਮ ਕੀਤਾ ਹੋਇਆ ਸੀ। ਦੇਖੋ ਜੀ, ਬ੍ਰਿਜ ਬਣਿਆ ਹੋਇਆ ਐਡੇ ਘੈਂਟ ਹਾਈਵੇ ਤੇ, ਤੇ ਇਹ ਪਹਾੜਾਂ ਵਿੱਚ ਜਾਂਦਾ ਹੋਇਆ ਹਾਈਵੇ ਥ੍ਰੀ ਲੇਨ ਆ, ਈਚ ਸਾਈਡ ਥ੍ਰੀ ਲੇਨਸ।
ਇਧਰੋਂ ਹੁਣ ਬਣਾਉਣੀ ਸ਼ੁਰੂ ਕਰੋ। ਇਹ ਵਿਊ ਹੈ।
ਆਹ ਦੇਖੋ, ਈਚ ਸਾਈਡ ਥ੍ਰੀ ਲੇਨਸ ਜਿਹੜੀਆਂ ਗੱਲ ਕਰਦਾ ਸੀ, ਉਹ ਤੁਹਾਡੇ ਸਾਹਮਣੇ ਵੀ ਆ ਗਈਆਂ ਹੁਣ।
ਗੱਡੀਆਂ ਆਪਣੀਆਂ ਆਉਣਗੀਆਂ ਦੋ ਤਿੰਨ ਜਾਂ।
Welcome to Islamabad Peshawar motorway M one. ਲਓ ਜੀ, ਚਲੋ ਵੀ ਚਲੋ, ਉੱਥੇ ਕੋਈ ਰੋਂਦਾ ਹੋਵੇਗਾ। ਲਓ ਸਾਧ ਸੰਗਤ ਜੀ, ਆਪਾਂ ਪਹੁੰਚ ਚੁੱਕੇ ਪੰਜਾ ਸਾਹਿਬ ਗੁਰਦੁਆਰਾ ਜੀ। ਤੇ ਆਹ ਸੰਗਤਾਂ ਸਾਡੀਆਂ ਆ ਰਹੀਆਂ ਪਿੱਛੇ, ਮੇਰੀ ਭੂਆ ਜੀ, ਮੇਰੀ ਮੰਮੀ ਜੀ। ਆ ਬੱਚੇ ਪੜ੍ਹ ਰਹੇ ਆ ਜੀ ਇੱਥੇ, ਸਕੂਲ ਦੇ ਵਿੱਚ ਪੜ੍ਹਦੇ ਹੋਣੇ ਆ ਸਰਦਾਰ ਬੱਚੇ, Sikh ਬੱਚੇ। ਤੇ ਇੱਧਰ ਕਰੋ ਦਰਸ਼ਨ ਪੰਜਾ ਸਾਹਿਬ ਗੁਰਦੁਆਰਾ ਜੀ ਦੇ ਜੀ ਸੰਗਤੋ। ਆ ਪਿੱਛੇ ਰਿਹਾਇਸ਼ੀ ਕਮਰੇ ਬਣੇ ਹੋਏ ਆ, ਜਿਹੜੀ ਸੰਗਤ ਦੂਰੋਂ ਆਉਂਦੀ ਆ ਤੇ ਇੱਥੇ ਉਹ ਆ ਕੇ ਰਹਿੰਦੇ ਆ। ਤੇ ਉਹ ਸਕੂਲ ਹੈਗਾ ਜੀ ਧਾਰਮਿਕ ਸਕੂਲ, ਸ਼੍ਰੀ ਗੁਰੂ ਨਾਨਕ ਦੇਵ ਜੀ ਖਾਲਸਾ ਧਾਰਮਿਕ ਸਕੂਲ। ਤੇ ਆ ਬੱਚੇ ਫਿਰਦੇ ਇੱਥੇ। ਚਾਚਾ ਪਿੱਛੇ ਕਰੋ ਦਰਸ਼ਨ।
Waheguru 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 ji, Waheguruji. ਮੋਗਾ ਜੀ, ਮੋਗਾ ਮੋਗਾ। ਬਾਈ ਜੀ ਹੁਣੇ ਆਏ ਆ ਜੀ ਸੋ ਆਪਣੇ ਤੋਂ ਸ਼ਿਕਾਗੋ ਤੋਂ।
ਪਹਿਲਾਂ ਰਸਤਾ।
ਸਰੋਵਰ ਦਾ ਜਲ ਦੇਖੋ ਜੀ, ਪੂਰਾ ਸਾਫ਼ ਹੈ, ਪੂਰਾ ਸਾਫ਼। ਤੇ ਥੱਲੇ ਪੱਥਰ ਦੇਖੋ, ਇਦਾਂ ਫੀਲ ਕਰ ਰਹੇ ਆ ਜਿਵੇਂ ਕੋਈ ਪਿੱਛੋਂ ਕਿਸੇ ਕਰੀਕ ਤੋਂ, ਰਿਵਰ ਤੋਂ ਪਾਣੀ ਆ ਰਿਹਾ ਤੇ ਸਾਫ਼ ਅੱਗੇ ਦੇ ਅੱਗੇ ਨਿਕਲੀ ਜਾ ਰਿਹਾ। ਤੇ ਆਹ ਗੁਰਦੁਆਰੇ ਦੀ ਬਿਲਡਿੰਗ ਆ ਗਈ ਨਾਲ ਹੀ, ਤੇ ਪਾਣੀ ਬਹੁਤ ਸਾਫ਼ ਆ।
ਉਹ ਗੁਰਦੁਆਰਾ ਜਿਹੜਾ ਉੱਪਰ ਉਹ ਜਿੱਥੇ ਉਹ ਹਈਏ ਖਲੋਤੇ ਨਹੀਂ ਹੋਏ ਸੀ ਉੱਥੇ ਹੁਣ।
ਚਲੋ ਹੁਣ ਆਪਾਂ ਇਸ਼ਨਾਨ ਕਰੀਏ ਇੱਥੇ। ਇੱਧਰ ਰੇਸਾਂ ਲੱਗੀਆਂ ਹੋਈਆਂ। ਅੱਛਾ, ਉਹ ਲਵਾ ਰਹੇ ਆ ਰੇਸਾਂ ਵੀ ਕੌਣ ਪਹਿਲਾਂ ਵਾਪਸ ਮੁੜ ਕੇ ਆਉਂਦਾ। ਰੇਸਾਂ ਲੱਗ ਰਹੀਆਂ, ਰੇਸਾਂ। ਲਓ ਸੰਗਤੋ, ਇਸ਼ਨਾਨ ਹੋ ਗਿਆ ਤੇ ਇਹ ਸਰੋਵਰ ਜਮਾਂ ਨੈਚੁਰਲ ਆ, ਥੱਲੇ ਪੱਥਰ ਹੈ ਤੇ ਨਾਲ ਮੱਛੀਆਂ ਤੈਰ ਰਹੀਆਂ। ਤੇ ਸੋ ਇਹ ਪਾਣੀ ਜਿਹੜਾ ਸਰੋਵਰ ਦੇ ਵਿੱਚ ਆ ਰਿਹਾ, ਇਹ ਅੱਜ ਤੱਕ ਨਹੀਂ ਪਤਾ ਲੱਗਿਆ ਕਿੱਥੋਂ ਆ ਰਿਹਾ। ਨੈਚੁਰਲ ਪਾਣੀ ਆ, ਥੱਲੇ ਸਾਰਾ ਨੈਚੁਰਲ ਪਾਣੀ ਆ ਜੀ ਇਹ। ਇੱਧਰ ਇਹ ਛੋਟਾ ਵੀਰ ਮੱਛੀਆਂ ਨੂੰ ਖਾਣਾ ਦੇਣ ਦੀ ਸੇਵਾ ਕਰ ਰਿਹਾ, ਮੱਛੀਆਂ ਨੂੰ ਬਨਾਨਾ ਪਾ ਰਿਹਾ, ਕੇਲੇ ਪਾ ਰਿਹਾ ਇੱਥੇ ਬੈਠਾ।
ਤੇ ਦਿਖਾਓ, ਵੇਖੋ, ਇਹ ਮੱਛੀਆਂ ਦੀ ਵੀ ਸੇਵਾ ਹੋ ਰਹੀ ਹੈ ਪੂਰੀ।
ਮੱਛੀਆਂ ਦੀ ਵੀ ਸੇਵਾ ਪੂਰੀ ਹੋ ਰਹੀ ਹੈ ਜੀ। ਚਲੋ ਹੁਣ ਮੈਂ ਇਸ਼ਨਾਨ ਕਰ ਲਿਆ, ਤਕਰੀਬਨ ਦਸ ਮਿੰਟ ਹੋ ਗਏ ਵਿੱਚ ਜਲ ਦੇ ਬੈਠਦਿਆਂ ਨੂੰ। ਹੁਣ ਬਾਹਰ ਨਿਕਲੀਏ। Waheguru ਜੀ, Waheguru ਜੀ, Waheguru ਜੀ, Waheguru ਜੀ।
पीछे से कहाँ से आ रहा है ये?
ਅੱਛਾ, ਆਪਣਾ
ਇੱਥੇ ਸਹੀ ਹੈ ਜੀ?
ਓਕੇ।
ਇੱਥੇ ਉਹ ਲੈ ਜਾ।
ਹਾਂਜੀ।
ਲੋ Waheguruji, ਲੀਚੀਆਂ ਕਰਤੀਆਂ ਸ਼ੁਰੂ। ਹੁਣ ਇਹਦੀ ਟੇਕ ਕੇਅਰ ਮਾਲੀ ਰੱਖੇ ਨਾ ਰੱਖੇ, ਮੁਦੱਸਰ ਜੀ ਤੁਸੀਂ ਜ਼ਰੂਰ ਰੱਖਣੀ ਹੈ, ਨਾਲੇ ਮੀਆਂ ਜੀ ਤੁਸੀਂ ਰੱਖਣੀ ਹੈ।
ਠੀਕ,
ਕਦੇ ਕਦੇ ਆਓ, ਪਾਣੀ ਪਾਇਆ ਕਰੋ।
ਹਾਂ,
ਓਕੇ ਹੋ ਗਿਆ ਭਾਜੀ। ਤੁਹਾਨੂੰ ਜਦੋਂ ਵੀ ਅਸੀਂ ਆਵਾਂਗੇ ਵੀਡੀਓ ਬਣਾ ਕੇ ਸੈਂਡ ਕਰ ਦਿਆ ਕਰਾਂਗੇ।
ਬਸ ਠੀਕ ਆ, ਠੀਕ ਆ, ਠੀਕ ਆ।
ਕੈਸਾ ਹੈ?
ਤੇ ਅਸੀਂ ਆ ਕੇ ਖਰਚਾ ਪਾਣੀ ਦੇ ਜਾਇਆ ਕਰਾਂਗੇ। ਮੈਨੂੰ ਪਾਣੀ ਵੀ ਘੱਟ ਘੱਟ ਲੱਗਿਆ ਲੱਗਦਾ ਬਹੁਤ।
ਇੱਥੇ ਘੱਟ ਲੱਗ
ਚਲੋ ਜੀ,
ਲਓ ਪਾ ਦੇ ਵਿੱਚ।
ਆ ਵਿੱਚ ਧਾਗਾ ਜਿਹਾ ਕੱਢਿਆ।
ਕਿਹੜਾ ਆਹ?
ਨਹੀਂ ਸਹੀ ਹੈ, ਡੂੰਘਾ ਤਾਂ ਨਹੀਂ ਕਰਨਾ ਇਹਨੂੰ ਹੋਰ।
ਨਹੀਂ ਨਹੀਂ, ਠੀਕ ਹੈ।
ਬੋਲੋ, ਦੂਸਰਾ ਪੌਦਾ ਵੀ ਲਾਤਾ।
ਦੂਜਾ ਬੂਟਾ ਵੀ ਲੱਗ ਗਿਆ ਜੀ, ਦੋ ਬੂਟੇ ਲੱਗ ਗਏ ਆ।
ਇਹ ਉਹ ਕਰ ਹੁਣ ਇੱਥੋਂ ਮਿੱਟੀ ਇੱਥੋਂ ਪੱਟ ਕੇ ਥੋੜੀ ਜਿਹੀ ਘੱਟ ਆ, ਪੱਥਰਾਂ ਵਾਲੀ ਮਿੱਟੀ ਹੈ ਨਾ।
ਲੋ ਬੂਟਾ ਲਾਤਾ ਤੇ ਉਹ ਮਿੱਟੀ ਸੀਗੀ ਘੱਟ ਗਿੱਲੀ, ਤੇ ਹੁਣ ਅਸੀਂ ਪਾਣੀ ਲੈ ਕੇ ਚੱਲੇ ਆ, ਬਾਲਟੀ ਭਰ ਕੇ ਪਾਣੀ ਪਾ ਦਨੇ ਉੱਥੇ। ਲਓ ਜੀ, ਲਓ ਜੀ, ਲਓ ਜੀ,
ਚੱਲ
ਲਓ ਜੀ, ਪਾਣੀ ਲੱਗ ਗਿਆ। ਬਾਏ ਬਾਏ, ਅਗਲੀ ਵਾਰੀ ਤੈਨੂੰ ਵਧੇ ਹੋਏ ਨੂੰ ਮਿਲਾਂਗੇ। ਓਕੇ। ਲੀਚੀ, ਲੀਚੀ ਦਾ ਦਰਖਤ ਲਾਤਾ।
ਹਾਲਾ ਦੋ ਸਾਲਾਂ ਨੂੰ ਆਈ।
ਆਹੋ, ਆਉਂਦੇ ਸਾਲ ਨੂੰ, ਆਉਂਦੇ ਦੋ ਕੁ ਸਾਲ ਤੱਕ ਦੁਬਾਰੇ ਦੇਖਣ ਆਵਾਂਗੇ ਦਰਖਤ ਨੂੰ ਤੇ ਪੂਰੀ ਫੈਮਿਲੀ ਨਾਲ ਆਵਾਂਗੇ ਅਗਲੀ ਵਾਰੀ।
ਬਿਰਥਾ ਜਾਣਨਹਾਰ, ਜਾ ਕੇ ਸਿਮਰਨ ਉਤਰੀਏ, ਨਾਨਕ ਤਿਸ ਬਲਿਹਾਰ। ਅਸ਼ਟਪਦੀ।
ਟੁੱਟੀ ਗਾਡਨਹਾਰ ਗੋਪਾਲ।
ਸਰਬ ਜੀਅ ਆਪੇ ਪ੍ਰਤਪਾਲ।
ਸਗਲ ਕੀ ਚਿੰਤਾ ਜਿਸ ਮਨ ਮਾਹੇ।
ਤਿਸ ਤੇ ਬਿਰਥਾ ਕੋਈ ਨਾਹੀ।
Waheguru ਜੀ।
ਏਵਨ ਮੇਰੇ ਸਦਾ ਹਰ ਜਾਪ।
ਆਪਣਾ ਸੀ ਪ੍ਰਭ ਆਪੇ ਆਪ।
ਆਪਨ ਕੀਆ ਕਿਛ ਨ ਹੋਏ।
ਜੇ ਸੋ ਪ੍ਰਾਨੀ ਲਜੇ ਕੋਏ।
ਤਿਸ ਬਿਨ ਨਾਹੀ ਤੇਰੇ ਕਿਛ ਕਾਮ।
ਰਤਨਾ ਨਿਤ ਜਪੇ ਹਰ ਨਾਮ।
ਰੂਪਵੰਤ
ਸਭੀ ਤਿਸ ਕਾ ਦੀਆ ਦਰਬੇ।
ਅਛ ਰਾਜੇ ਕੋ ਕਹਾਵੇ।
ਪ੍ਰਗਟੀ ਕਲਾ ਬਿਨਾ ਕੇ ਨਾਮੇ।
ਜੇ ਕੋ ਹੋਏ ਭਏ ਨਾ ਨਾਰ।
ਤਿਸ ਦਿਨ ਹਰ ਜਾਣੇਗਾ ਹਾਰ।
ਜਿਸ ਗੁਰ ਪ੍ਰਸਾਦ ਟੁਟੇ ਹੋ ਰੋਗ।
ਨਾਨਕ ਸੋ ਜਨ ਸਦਾ ਅਰੋਗ।
ਜਿਉ ਕੰਦਰ ਕੋ ਥਾਵੇ ਥਵਰ।
ਤਿਉ ਗੁਰ ਕਾ ਸ਼ਬਦ ਬਨੇ ਅਸੰਮਾ।
ਜੋ ਪਖਾੜ ਨਾਮ ਸਿਰ ਧਰੇ।
ਰਾਣੀ ਗੁੰਜਰਨ ਲਗਨ ਨਿਸਤਰੇ।
ਜੋ ਅਨਕਾ ਦੀਪਕ ਪ੍ਰਕਾਸ਼।
ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ।
ਮਹਾ ਗਿਆਨ ਮਾਰਗ ਪਾਏ।
ਜੋ ਸਾਧੂ ਸੰਗ ਮਿਲ ਜੋਤ ਪ੍ਰਗਟਾਵੇ।
ਤਿਨ ਸੱਜਣ ਕੀ ਬਾਤ।
ਸ਼ਲੋਕ। ਰੂਪ ਨ ਰੇਖ ਨ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭੇਨ। ਕਰੇ ਕ੍ਰਮ।
ਨਾਨਾ ਬੇਦ ਕੀਨੋ ਬਿਸਥਾਰ।
ਪ੍ਰਭ ਅਵਿਨਾਸੀ ਏਕੰਕਾਰ।
ਨਾਨਾ ਚਲਤ ਕਰੇ ਖਿਨ ਮਾਹਿ।
ਪੂਰਬ ਰਿਓ ਪੂਰਨ ਸਭ ਠਾਏ।
ਨਾਨਾ ਬੇਦ ਕਰ ਬਨਤ ਬਨਾਏ।
ਆਪਣੀ ਕੀਮਤ ਆਪੇ ਪਾਏ।
ਸਭ ਕਰ ਤਿਸ ਕੇ ਸਭ ਤਿਸ ਕੀ ਥਾਉ।
ਸਭ ਤਿਸ ਕੇ ਠਾਉ, ਜਪ ਜਪ ਜੀਵੇ ਨਾਨਕ ਕਰਨਾ।
ਸੇਵਾ ਕੋ ਪ੍ਰਭ ਪਾਲਨਹਾਰਾ।
ਸੇਵਕ ਕੀ ਰਾਖੀ ਨਿਰੰਕਾਰ।
Waheguruji ਕਾ ਖਾਲਸਾ, Waheguru ਜੀ ਕੀ ਫਤਿਹ। ਸਾਧ ਸੰਗਤ ਜੀ, ਦਰਸ਼ਨ ਹੋ ਗਏ ਬਹੁਤ ਸੋਹਣੇ, ਲੰਗਰ ਪ੍ਰਸ਼ਾਦਾ ਛਕ ਲਿਆ, ਇੱਕ ਪ੍ਰਸ਼ਾਦਾ ਛਕਿਆ ਤੇ ਇਸ ਤੋਂ ਬਾਅਦ ਹੁਣ ਚਾਲੇ ਪਾਉਂਦੇ ਆ ਵਾਪਸ ਲਾਹੌਰ ਨੂੰ। ਪੈਂਡਾ ਦੂਰ ਦਾ, ਨਿਕਲੀਏ ਇੱਥੋਂ, ਚੱਲੀਏ, ਤੁਰੀਏ।
ਚੱਲੀਏ ਭਾਜੀ।
ਯੈਸ।
ਭਾਜੀ ਇਹ ਮਾਲੀ ਹੈਗਾ।
ਲਓ ਜੀ ਸੰਗਤੋ, gurudwarasahib ਦਾ ਦਰਸ਼ਨ ਕਰਿਆ ਆਏ ਸੀਗੇ ਤੇ ਬਾਹਰ ਤੁਸੀਂ ਇੱਥੇ ਦਰਸ਼ਨ ਕਰੋ ਇੱਥੋਂ ਦੇ ਪਹਾੜਾਂ ਦੇ। ਪਹਾੜ ਦੇਖੋ ਇੱਥੋਂ ਦੇ, ਪੂਰੇ ਰੁੱਖੇ ਪਹਾੜ ਨੇ, ਉਹਨਾਂ ਤੇ ਦਰਖਤ ਬਹੁਤ ਘੱਟ ਹੈ। ਲਓ ਜੀ, ਤਬਾਗ 'ਚ ਪਹੁੰਚ ਚੁੱਕੇ ਆ। ਅੱਜ ਟੇਬਲ ਸਾਡਾ ਵੱਡਾ ਲੱਗ ਗਿਆ, ਪੂਰਾ ਵੱਡਾ।
ਪੂਰਾ ਵੱਡਾ ਲੱਗ ਗਿਆ ਟੇਬਲ।
ਹਾਂਜੀ, ਫੈਮਿਲੀ
ਫੈਮਿਲੀ ਵੱਡੀ ਹੋ ਗਈ।
ਆਈ ਫੈਮਿਲੀ ਵੱਡੀ ਹੋ ਗਈ ਹੈ।
ਫੈਮਿਲੀ ਵੱਡੀ ਹੋ ਗਈ ਆ। ਅੱਜ ਸਪੈਸ਼ਲ ਫਰਾਈਆਂ ਵੀ ਆ ਗਈਆਂ, ਕਿਉਂਕਿ ਅੱਜ ਨਿਆਣੇ ਆ ਸਾਡੇ ਨਾਲ, ਸੋ ਨਿਆਣਿਆਂ ਨਾਲ ਸਿਆਣਿਆਂ ਨੂੰ ਵੀ ਫਰਾਈਆਂ ਮਿਲ ਗਈਆਂ।